ਦੇਸ਼ ਭਰ ਦੇ ਵਿੱਚ ਇਸ ਸਮੇਂ ਦੀਵਾਲੀ ਦੀਆਂ ਰੌਣਕਾਂ ਨੇ। ਲੋਕ ਦੀਵਾਲੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ, ਤਾਂ ਅਜਿਹੇ ਦੇ ਵਿਚਾਲੇ ਗਲਤ ਮਨਸੂਬੇ ਵਾਲੇ ਲੋਕ ਵੀ ਇਸ ਸਮੇਂ ਐਕਟਿਵ ਨੇ। ਪੰਜਾਬ ਦੇ ਵਿੱਚ ਅਜਨਾਲਾ ਦੇ ਵਿੱਚ ਗੱਲ ਕਰੀਏ, ਅਜਨਾਲਾ ਦੇ ਪਿੰਡ ਤੇੜੀ ਦੇ ਵਿੱਚ ਵਿਸਫੋਟਕ ਸਮੱਗਰੀ ਪੁਲਿਸ ਨੇ ਬਰਾਮਦ ਕੀਤੀ ਹੈ। ਦੀਵਾਲੀ ਤੋਂ ਪਹਿਲਾਂ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਜਿੱਥੇ ਅਜਨਾਲਾ ਦੇ ਪਿੰਡ ਤੇੜੀ ਦੇ ਖੇਤਾਂ ਦੇ ਵਿੱਚ ਇੱਕ ਸ਼ੱਕੀ ਬੈਗ ਬਰਾਮਦ ਹੋਇਆ। ਇਸ ਬੈਗ ਦੇ ਵਿੱਚ ਜਦ ਇਸ ਬੈਗ ਦੀ ਚੈਕਿੰਗ ਕੀਤੀ ਗਈ ਤਾਂ ਇਸ ਬੈਗ ਦੇ ਵਿੱਚੋਂ ਹੈਂਡ ਗ੍ਰਨੇਡ, ਉੱਥੇ ਹੀ ਆਰਡੀਐਕਸ ਤੇ ਹੋਰ ਰਿਮੋਟ ਕੰਟਰੋਲ ਤੇ ਹੋਰ ਚੀਜ਼ਾਂ ਪੁਲਿਸ ਨੇ ਮੌਕੇ ਤੋਂ ਇਸ ਬੈਗ ਦੇ ਵਿੱਚੋਂ ਬਰਾਮਦ ਕੀਤੀਆਂ। ਤਾਂ ਵੱਡੀ ਸਾਜ਼ਿਸ਼ ਦੀਵਾਲੀ ਤੋਂ ਪਹਿਲਾਂ ਨਾਕਾਮ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਨੂੰ ਦਹਿਲਾਉਣ ਵਾਲੀ ਇਹ ਘਟਨਾ ਸਾਬਤ ਹੋ ਸਕਦੀ ਸੀ, ਪਰ ਅਜਿਹੇ ਦੇ ਵਿਚਾਲੇ ਪੁਲਿਸ ਦੇ ਵੱਲੋਂ ਮੁਸਤੈਦੀ ਦੇ ਨਾਲ ਇਸ ਜਾਣਕਾਰੀ ਪੁਲਿਸ ਨੂੰ ਮਿਲੀ, ਜਿਸ ਤੋਂ ਬਾਅਦ ਪੁਲਿਸ ਅਜਨਾਲਾ ਦੇ ਪਿੰਡ ਤੇੜੀ ਪਹੁੰਚਦੀ ਹੈ, ਜਿੱਥੇ ਪੁਲਿਸ ਦੇ ਵੱਲੋਂ ਇਸ ਸ਼ੱਕੀ ਬੈਗ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪੀਲੇ ਰੰਗ ਦੀ ਟੇਪ ਦੇ ਵਿੱਚ ਇਹ ਬੈਗ ਜੋ ਸੀ ਉਹ ਲਪੇਟਿਆ ਹੋਇਆ ਸੀ। ਜਦ ਇਸ ਬੈਗ ਨੂੰ ਖੋਲ੍ਹਿਆ ਗਿਆ ਤਾਂ ਇਸ ਦੇ ਵਿੱਚੋਂ ਤਿੰਨ ਹੈਂਡ ਗ੍ਰਨੇਡ, ਡੇਢ ਕਿਲੋ ਆਰਡੀਐਕਸ ਤੇ ਉੱਥੇ ਹੀ ਹੈਂਡ ਰਿਮੋਟ ਵੀ ਜੋ ਸੀ ਉਹ ਵੀ ਪੁਲਿਸ ਨੇ ਮੌਕੇ ਤੋਂ ਬਰਾਮਦ ਕੀਤਾ ਤੇ ਇਸ ਦੇ ਨਾਲ ਹੋਰ ਵੀ ਕਈ ਵਿਸਫੋਟਕ ਸਮੱਗਰੀਆਂ ਪੁਲਿਸ ਨੇ ਇਸ ਸ਼ੱਕੀ ਬੈਗ ਦੇ ਵਿੱਚੋਂ ਬਰਾਮਦ ਕੀਤੀਆਂ ਨੇ। ਤਾਂ ਅਜਨਾਲਾ ਦੇ ਪਿੰਡ ਤੇੜੀ ਦਾ ਇਹ ਮਾਮਲਾ ਹੈ, ਜਿੱਥੇ ਖੇਤਾਂ ਦੇ ਵਿੱਚ ਇੱਕ ਸ਼ੱਕੀ ਬੈਗ ਦੇ ਵਿੱਚ ਇਹ ਵਿਸਫੋਟਕ ਸਮਾਨ ਜੋ ਸੀ, ਸਮੱਗਰੀ ਜੋ ਸੀ, ਉਹ ਲੁਕਾ ਕੇ ਰੱਖੀ ਹੋਈ ਸੀ। ਤਾਂ ਵੱਡੀ ਸਾਜ਼ਿਸ਼ ਨੂੰ ਪੁਲਿਸ ਦੇ ਵੱਲੋਂ ਨਾਕਾਮ ਜੋ ਹੈ ਉਹ ਕੀਤਾ ਗਿਆ ਹੈ। ਤਾਂ ਪੰਜਾਬ ਨੂੰ ਦਹਿਲਾਉਣ ਵਾਲੀ ਇਹ ਵੱਡੀ ਸਾਜ਼ਿਸ਼ ਹੋ ਸਕਦੀ ਸੀ। ਜਿੱਥੇ ਦੀਵਾਲੀ ਤੋਂ ਪਹਿਲਾਂ ਦੇਸ਼ ਭਰ ਦੇ ਵਿੱਚ ਰੌਣਕਾਂ ਨੇ, ਉੱਥੇ ਹੀ ਪੰਜਾਬ ਨੂੰ ਮੁੱਖ ਤੌਰ ਤੇ ਅਜਨਾਲਾ ਦੀ ਗੱਲ ਕਰੀਏ, ਗੁਰੂ ਨਗਰੀ, ਤਾਂ ਦਹਿਲਾਉਣ ਵਾਲੀ ਇਹ ਘਟਨਾ ਜੋ ਸੀ ਇਹ ਹੋ ਸਕਦੀ ਸੀ, ਪਰ ਉਸ ਨੂੰ ਪਹਿਲਾਂ ਹੀ ਪੁਲਿਸ ਨੇ ਇਸ ਨੂੰ ਨਾਕਾਮ ਕਰ ਦਿੱਤਾ ਹੈ। ਜਿਸ ਤੋਂ ਦੱਸ ਦਈਏ ਕਿ ਜੋ ਬੰਬ ਨਿਰੋਧਕ ਟੀਮ ਸੀ ਮੌਕੇ ਤੇ ਪਹੁੰਚੀ, ਜਿਸ ਤੋਂ ਬਾਅਦ ਜੋ ਇਹ ਆਰਡੀਐਕਸ ਸੀ ਇਸ ਨੂੰ ਡਿਫਿਊਜ਼ ਜੋ ਹੈ ਉਹ ਬੰਬ ਨਿਰੋਧਕ ਟੀਮ ਦੇ ਵੱਲੋਂ ਜੋ ਹੈ ਮੌਕੇ ਤੇ ਕੀਤਾ ਗਿਆ। ਤਾਂ ਜੋ ਹੈਂਡ ਗ੍ਰਨੇਡ ਵੀ ਸੀ ਉਹ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਏ ਨੇ। ਤਾਂ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਖੇਤਾਂ ਦੇ ਵਿੱਚ ਇਹ ਸ਼ੱਕੀ ਬੈਗ ਕਿਵੇਂ ਪਹੁੰਚਿਆ, ਕਿ ਪਾਕਿਸਤਾਨ ਦੇ ਜ਼ਰੀਏ, ਪਾਕਿਸਤਾਨ ਦੇ ਵੱਲੋਂ ਜੋ ਹੈ ਉਹ ਡਰੋਨ ਦੇ ਜ਼ਰੀਏ ਸ਼ੱਕੀ ਬੈਗ ਇਧਰ ਭੇਜਿਆ ਗਿਆ ਹੈ, ਹੁਣ ਜਾਂਚ ਦਾ ਵਿਸ਼ਾ ਹੈ। ਪਰ ਜੋ ਇਹ ਵਿਸਫੋਟਕ ਸਮੱਗਰੀ ਪੁਲਿਸ ਨੂੰ ਬਰਾਮਦ ਹੋਈ ਹੈ, ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਈ ਹੈ ਤੇ ਜਾਂਚ ਜੋ ਹੈ ਉਹ ਅਗਲੇਰੀ ਕੀਤੀ ਜਾ ਰਹੀ ਹੈ। ਤਾਂ ਅਜਨਾਲਾ ਦੇ ਪਿੰਡ ਤੇੜੀ ਦਾ ਇਹ ਮਾਮਲਾ ਹੈ, ਜਿੱਥੇ ਖੇਤਾਂ ਦੇ ਵਿੱਚੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਖੇਤਾਂ ਦੇ ਵਿੱਚ ਇੱਕ ਸ਼ੱਕੀ ਬੈਗ ਪਹੁੰਚਿਆ ਮਿਲਿਆ ਹੈ। ਉਸ ਤੋਂ ਬਾਅਦ ਪੁਲਿਸ ਜੋ ਹੈ ਉਹ ਖੇਤਾਂ ਦੇ ਵਿੱਚ ਪਹੁੰਚਦੀ ਹੈ, ਪਿੰਡ ਤੇੜੀ ਦੇ ਖੇਤਾਂ ਦੇ ਵਿੱਚ, ਜਿਸ ਤੋਂ ਬਾਅਦ ਇਸ ਬੈਗ ਨੂੰ ਖੋਲ੍ਹਿਆ ਜਾਂਦਾ ਹੈ ਤੇ ਇਸ ਦੇ ਵਿੱਚੋਂ ਤਿੰਨ ਹੈਂਡ ਗ੍ਰਨੇਡ ਸਮੇਤ ਡੇਢ ਕਿਲੋ ਆਰਡੀਐਕਸ ਤੇ ਕੰਟਰੋਲ ਰਿਮੋਟ ਵੀ ਜੋ ਨੇ ਉਹ ਮਿਲੇ ਨੇ। ਤਾਂ ਵੱਡੀ ਸਾਜ਼ਿਸ਼ ਇਸ ਨੂੰ ਅਸੀਂ ਕਹਿ ਸਕਦੇ ਹਾਂ, ਪਰ ਪੰਜਾਬ ਪੁਲਿਸ ਦੇ ਵੱਲੋਂ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਇਹ ਵੱਡੀ ਸਾਜ਼ਿਸ਼ ਜੋ ਹੈ ਉਹ ਨਾਕਾਮ ਕੀਤੀ ਗਈ ਹੈ। ਪੰਜਾਬ ਨੂੰ ਦਹਿਲਾਉਣ ਵਾਲੀ ਇਹ ਘਟਨਾ ਪਹਿਲਾਂ ਹੀ ਪੁਲਿਸ ਨੇ ਇਸ ਪੁਲਿਸ ਨੂੰ ਇਸ ਦੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਸ ਵੱਡੀ ਸਾਜ਼ਿਸ਼ ਨੂੰ ਨਾਕਾਮ ਜੋ ਹੈ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ।